ਅੱਜ ਫੇਰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਰਕਾਰ ਨਾਲ ਜੁੜੀਆਂ ਤਿੰਨ ਵੱਡੀਆਂ ਖਬਰਾਂ ਨੇ। ਤੇ ਪਹਿਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਫਿਰ ਤੋਂ ਵੱਡੀ ਬਗਾਵਤ ਨਜ਼ਰ ਆ ਰਹੀ ਹੈ, ਬਗਾਵਤ ਹੋਣ ਜਾ ਰਹੀ ਹੈ। ਤੇ ਆਮ ਆਦਮੀ ਪਾਰਟੀ ਦੇ ਜਿਹੜੇ ਅੱਠ ਦੇ ਕਰੀਬ ਜਿੱਤੇ ਹੋਏ ਆਗੂ ਨੇ, ਉਹ ਅਸਤੀਫੇ ਦੇਣ ਜਾ ਰਹੇ ਨੇ, ਉਹਨਾਂ ਨੇ ਇਹ ਐਲਾਨ ਕਰ ਦਿੱਤਾ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਭਗਵੰਤ ਮਾਨ ਸਰਕਾਰ ਦੇ ਲਈ ਵੱਡਾ ਖਤਰੇ ਦਾ ਘੁੱਗੂ ਬੋਲਿਆ, ਵੱਡਾ ਖਤਰਾ ਭਗਵੰਤ ਮਾਨ ਪੰਜਾਬ ਸਰਕਾਰ ਦੇ ਲਈ ਆਣ ਖੜਾ ਹੋਇਆ। ਅੱਗੇ ਤੁਹਾਨੂੰ ਜਾਣਕਾਰੀ ਦਿੰਨੇ ਆ। ਤੀਜੀ ਵੱਡੀ ਖਬਰ ਹੈ, ਕੇਜਰੀਵਾਲ ਨੇ ਪੰਜਾਬ ਦੇ ਐਮਐਲਏ ਤੇ ਮੰਤਰੀ ਬਹੁਤ ਕਸੂਤੇ ਫਸਾ ਦਿੱਤੇ ਨੇ, ਉਹਨਾਂ ਨੂੰ ਹੁਣ ਸੁੱਝ ਨਹੀਂ ਰਿਹਾ ਕੀ ਕਰੀਏ ਤੇ ਕੀ ਨਾ ਕਰੀਏ। ਤਿੰਨੇ ਖਬਰਾਂ ਦੀ ਪੂਰੀ ਜਾਣਕਾਰੀ ਤੁਹਾਨੂੰ ਦੇਣ ਲੱਗੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਜ਼ਰੂਰ ਲਿਖਿਓ, ਤੇ ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਵੋ। ਪਹਿਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਸੰਗਰੂਰ ਤੋਂ ਅੱਠ ਦੇ ਕਰੀਬ ਕੌਂਸਲਰ ਨੇ, ਉਹ ਅਸਤੀਫੇ ਦੇਣ ਜਾ ਰਹੇ ਨੇ। ਤੁਹਾਨੂੰ ਮੈਂ ਵੀਡੀਓ ਦਿਖਾਉਣਾ, ਉਹਨਾਂ ਨੇ ਵੀਡੀਓ ਵੀ ਜਾਰੀ ਕੀਤੀ ਹੈ ਜਿਹਦੇ 'ਚ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਇਹ ਗੱਲ ਬੋਲ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਅੱਠ ਤੋਂ ਗਿਆਰਾਂ ਦੇ ਕਰੀਬ ਕੌਂਸਲਰ ਜਿਹੜੇ ਜਾਂ ਤਾਂ ਝਾੜੂ ਦੀ ਟਿਕਟ ਤੇ ਚੋਣ ਲੜ ਕੇ ਕੌਂਸਲਰ ਜਿੱਤੇ ਨੇ ਤੇ ਜਾਂ ਜਿੱਤਣ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਦੇ ਨਾਲ ਜੁੜੇ, ਉਹ ਸਾਰੇ ਦੇ ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਔਖੇ ਨੇ। ਉੱਥੇ ਜਿਹੜਾ ਸੰਗਰੂਰ, ਜਿਹੜਾ ਮੁੱਖ ਮੰਤਰੀ ਦਾ ਆਪਣਾ ਸ਼ਹਿਰ ਹੈ, ਜਿੱਥੇ ਅਮਨ ਅਰੋੜਾ ਸਾਹਿਬ ਜਿਹੜੇ ਪੰਜਾਬ ਦੇ ਮੰਤਰੀ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਨੇ, ਉਹ ਵੀ ਉੱਥੇ ਰਹਿੰਦੇ ਨੇ। ਉੱਥੋਂ ਦੇ ਐਮਐਲਏ ਨਰਿੰਦਰ ਕੌਰ ਭਰਾਜ ਨੇ, ਔਰ ਉਹਨਾਂ ਸਾਰਿਆਂ ਤੋਂ ਤੰਗ ਆ ਕੇ ਉਹ ਜਿਹੜੇ ਗਿਆਰਾਂ ਦੇ ਕਰੀਬ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਕੌਂਸਲਰ ਨੇ, ਉਹਨਾਂ ਨੇ ਇਹ ਐਲਾਨ ਕੀਤਾ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਅਸਤੀਫਾ ਦੇ ਦੇਣਾ। ਕਿਉਂ? ਉਹ ਕਹਿੰਦੇ ਨੇ ਕਿ ਦੇਖੋ, ਕੱਖ ਨਹੀਂ ਹੋ ਰਿਹਾ ਇੱਥੇ। ਉਹ ਕਹਿੰਦੇ ਨੇ ਨਾ ਇੱਥੇ ਕੋਈ ਸਾਫ਼ ਸਫਾਈ ਹੈ, ਨਾ ਇੱਥੇ ਕੋਈ ਸਟਰੀਟ ਲਾਈਟਾਂ ਲੱਗੀਆਂ ਨੇ। ਉਹ ਕਹਿੰਦੇ ਲੋਕ ਸਾਡਾ ਸਿਰ ਖਾਂਦੇ ਨੇ। ਔਰ ਜਿਹੜੇ ਉਹ ਕਹਿੰਦੇ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਉੱਥੇ ਪ੍ਰਧਾਨ ਬਣਾਏ ਨੇ ਨਗਰ ਕੌਂਸਲ ਦੇ, ਜਿਹੜੇ ਭੁਪਿੰਦਰ ਨਹਿਲ, ਉਹ ਕਹਿੰਦੇ ਉਹ ਵੀ ਕੱਖ ਨਹੀਂ ਕਰਦੇ, ਕੋਈ ਉਹਨਾਂ ਦਾ ਕੰਮ ਵੱਲ ਧਿਆਨ ਨਹੀਂਗਾ। ਔਰ ਉਹਨਾਂ ਨੇ ਜਿਹੜੇ ਉਹ ਐਮ ਐਮਸੀ ਅਸਤੀਫਾ ਦੇਣ ਦੀ ਗੱਲ ਆਖ ਰਹੇ ਨੇ, ਉਹ ਕਹਿੰਦੇ ਇੱਥੇ ਸਿਰਫ ਰਾਜਨੀਤੀ ਕਰ ਰਹੇ ਨੇ ਸਾਰੇ, ਲੋਕਾਂ ਲਈ ਕੋਈ ਕੰਮ ਨਹੀਂ ਕਰਨਾ ਚਾਹੁੰਦਾ, ਸਭ ਰਾਜਨੀਤੀ ਹੋ ਰਹੀ ਹੈ। ਤੇ ਉਹ ਕਹਿੰਦੇ ਅਸੀਂ ਤੀਹ ਤਰੀਕ ਤੱਕ ਅਸਤੀਫਾ ਦੇ ਦੇਣਾ ਜੇਕਰ ਇੱਥੇ ਕੰਮ ਸ਼ੁਰੂ ਨਾ ਹੋਏ। ਵੱਡਾ ਐਲਾਨ ਕਿਹਾ ਜਾ ਸਕਦਾ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪਹਿਲਾਂ ਵੀ ਕਾਫੀ ਪਟਾਕੇ ਪਏ ਨੇ, ਕਈ ਸਾਰੇ ਵਿਅਕਤੀ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਚੁੱਕੇ ਨੇ ਔਰ ਲਗਾਤਾਰ ਚੱਲਦੀ ਸਰਕਾਰ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ ਹੇਠਲੇ ਤੋਂ ਲੈ ਕੇ ਉੱਪਰ ਤੱਕ ਆਗੂਆਂ ਦੇ ਕਈ ਅਸਤੀਫੇ ਪਹਿਲਾਂ ਆਏ ਨੇ ਤੇ ਹੁਣ ਵੀ ਆ ਰਹੇ ਨੇ। ਕੁਝ ਨੂੰ ਆਮ ਆਦਮੀ ਪਾਰਟੀ ਆਪ ਬਾਹਰ ਕੱਢ ਰਹੀ ਹੈ, ਜਿਵੇਂ ਕਿ ਪਿਛਲੇ ਦਿਨੀ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਨੇ ਬਾਹਰ ਕੱਢਿਆ, ਜਿਹਦੀਆਂ ਆਪੇ ਅਸਤੀ ਸਿਫਤਾਂ ਕਰ ਕਰਕੇ ਕੇਜਰੀਵਾਲ, ਭਗਵੰਤ ਮਾਨ ਹੋਰਾਂ ਨੇ ਉਹਨੂੰ ਸ਼ਾਮਲ ਕਰਾਇਆ ਸੀ। ਹੁਣ ਵੇਖਣਾ ਇਹ ਆ ਕਿ ਕੀ ਤੀਹ ਤਰੀਕ ਤੱਕ ਇਹ ਜਿਹੜਾ ਅਸਤੀਫੇ ਦਾ ਐਲਾਨ ਹੋਇਆ ਇਹ ਤੋੜ ਚੜ੍ਹੇਗਾ ਕਿ ਜਾਂ ਫਿਰ ਉਸ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਜਾਂ ਜਿਹੜੇ ਉੱਥੇ ਜਿਹੜੇ ਪੰਜਾਬ ਦੇ ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ ਸਾਹਿਬ, ਉਹ ਵੀ ਉੱਥੇ ਸੰਗਰੂਰ 'ਚ ਹੀ ਰਹਿੰਦੇ ਨੇ, ਉਹਨਾਂ ਦੀ ਵੀ ਉੱਥੇ ਰਿਹਾਇਸ਼ ਹੈ। ਜਿਹੜੇ ਅਮਨ ਅਰੋੜਾ, ਜਿਹੜੇ ਨਰਿੰਦਰ ਕੌਰ ਭਰਾਜ, ਸਾਰੇ ਹੀ ਉੱਥੇ ਹੀ ਆਸੇ-ਪਾਸੇ ਬੈਠੇ ਨੇ। ਕੀ ਉਹ ਇਸ ਮਸਲੇ ਨੂੰ ਸੈੱਟ ਕਰਨਗੇ ਕਿ ਜਾਂ ਫਿਰ ਖਿਲਾਰੇ ਪੈਣਗੇ, ਇਹ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਪਤਾ ਲੱਗੇਗਾ। ਹੁਣ ਦੂਜੀ ਵੱਡੀ ਖਬਰ ਹੈ, ਭਗਵੰਤ ਮਾਨ ਸਰਕਾਰ ਦੇ ਲਈ ਖਤਰੇ ਦੀ ਘੰਟੀ ਹੈ। ਖਤਰੇ ਦੀ ਘੰਟੀ ਕੀ ਹੈ? ਭਗਵੰਤ ਮਾਨ ਸਰਕਾਰ ਨੇ ਪੰਜਾਬ ਦੇ ਉੱਪਰ ਬਹੁਤ ਵੱਡਾ ਕਰਜ਼ਾ ਚੜ੍ਹਾ ਲਿਆ ਤੇ ਪੰਜਾਬ ਚਲਾਉਣ ਲਈ ਹੁਣ ਕੋਈ ਪੈਸਾ ਨਹੀਂ ਰਿਹਾ। ਪੰਜਾਬ ਸਰਕਾਰ ਇੱਕ ਤਰ੍ਹਾਂ ਨਾਲ ਪੈਸੇ ਪੱਖੋਂ ਕੰਗਾਲ ਹੋ ਚੁੱਕੀ ਹੈ ਔਰ ਕੈਗ ਦੀ ਰਿਪੋਰਟ ਨੇ ਬਹੁਤ ਵੱਡਾ ਖੁਲਾਸਾ ਕੀਤਾ। ਕੈਗ ਦੀ ਰਿਪੋਰਟ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਉੱਪਰ ਤਕਰੀਬਨ ਚਾਰ ਲੱਖ ਕਰੋੜ ਦਾ ਕਰਜ਼ਾ ਚੜ੍ਹਾ ਦਿੱਤਾ ਤੇ ਚਾਰ ਲੱਖ ਕਰੋੜ ਦਾ ਕਰਜ਼ਾ ਬਹੁਤ ਵੱਡਾ ਕਰਜ਼ਾ ਹੈ। ਚਾਰ ਲੱਖ ਦਾ ਨਹੀਂ, ਚਾਰ ਕਰੋੜ ਦਾ ਨਹੀਂ, ਕਰੋੜਾਂ 'ਚ ਚਾਰ ਲੱਖ ਕਰੋੜ, ਕਰੋੜਾਂ 'ਚ ਚਾਰ ਲੱਖ ਕਰੋੜ। ਤੁਸੀਂ ਬਹੁਤ ਸਿਆਣੇ ਹੋ, ਪਰ ਕਈ ਮੇਰੇ ਵਰਗੇ ਵੀਰ ਵੀ ਹੁੰਦੇ ਨੇ ਜਿਹੜੇ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਵੀ ਚਾਰ ਲੱਖ ਕਰੋੜ ਕੀ ਹੁੰਦਾ। ਸੋ ਇੰਨਾ ਵੱਡਾ ਕਰਜ਼ਾ ਪੰਜਾਬ ਦੇ ਉੱਪਰ ਚੜ੍ਹਾ ਦਿੱਤਾ ਗਿਆ ਔਰ ਇਹ ਕਰਜ਼ਾ ਜਦੋਂ ਭਗਵੰਤ ਮਾਨ ਸਰਕਾਰ ਆਈ ਸੀ ਤਾਂ ਦੋ ਲੱਖ ਪਝੱਤਰ ਛਿਹੱਤਰ ਹਜ਼ਾਰ ਕਰੋੜ ਦੇ ਕਰੀਬ ਦੱਸਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਨੇ ਇੰਨਾ ਕਰਜ਼ਾ ਫਿਰ ਥੋੜ੍ਹੇ ਜਿਹੇ ਟਾਈਮ 'ਚ ਹੀ ਲਿਆ ਕੇਂਦਰ ਸਰਕਾਰ ਤੋਂ ਤੇ ਬਾਕੀਆਂ ਤੋਂ ਕਿ ਕਰਜ਼ੇ ਨੂੰ ਤਕਰੀਬਨ ਡਬਲ ਦੇ ਨੇੜੇ ਤੇੜੇ ਜਿਹਾ ਪਹੁੰਚਾਇਆ ਜਾ ਰਿਹਾ। ਅਜੇ ਇੱਕ ਸਾਲ ਬਾਕੀ ਅਜੇ ਰਹਿੰਦਾ ਆਮ ਆਦਮੀ ਸਰਕਾਰ ਕੋਲ, ਤਾਂ ਫਿਰ ਉਦੋਂ ਤੱਕ ਇਹ ਕਰਜ਼ਾ ਕਿੱਥੇ ਜਾਏਗਾ? ਇੱਕ ਪਾਸੇ ਪੰਜਾਬ ਸਰਕਾਰ ਦਸ ਲੱਖ ਦੇ ਸਿਹਤ ਬੀਮੇ ਦਾ ਐਲਾਨ ਕਰ ਰਹੀ ਹੈ ਭਗਵੰਤ ਮਾਨ ਸਾਹਿਬ, ਇੱਕ ਪਾਸੇ ਔਰਤਾਂ ਨੂੰ ਹਜ਼ਾਰ ਰੁਪਏ ਦੇਣ ਵਾਲਾ ਕੰਮ ਅਜੇ ਬਾਕੀ ਪਿਆ, ਹੋਰ ਬੜੀਆਂ ਸਾਰੀਆਂ ਗਰੰਟੀਆਂ ਵਾਲੇ ਐਲਾਨ ਬਾਕੀ ਪਏ ਨੇ, ਤਾਂ ਪੰਜਾਬ ਸਰਕਾਰ ਕੀ ਕਰੇਗੀ? ਔਰ ਇੱਥੇ ਭਗਵੰਤ ਮਾਨ ਸਾਹਿਬ ਦਾ ਸਭ ਤੋਂ ਵੱਡਾ ਝੂਠ, ਫੜਿਆ ਗਿਆ। ਕਿਉਂ? ਹੁਣ ਤੱਕ ਭਗਵੰਤ ਮਾਨ ਸਾਹਿਬ ਪੰਜਾਬੀਆਂ ਨੂੰ ਇਹ ਝੂਠ ਹੀ ਬੋਲਦੇ ਰਹੇ ਕਿ ਖਜ਼ਾਨੇ 'ਚ ਪੈਸਾ ਬਹੁਤ ਆ, ਖਜ਼ਾਨਾ ਭਰਿਆ ਬਹੁਤ ਆ। ਪਿਛਲੀਆਂ ਸਰਕਾਰਾਂ ਖਾਲੀ ਖਜ਼ਾਨੇ ਦਾ ਝੂਠ ਬੋਲਦੀਆਂ ਸੀ, ਜਦੋਂ ਕਿ ਇੰਜ ਹੈ ਨਹੀਂਗਾ, ਖਜ਼ਾਨੇ 'ਚ ਸਾਡੇ ਕੋਲ ਵਾਧੂ ਪੈਸਾ। ਇਹ ਗੱਲਾਂ ਭਗਵੰਤ ਮਾਨ ਸਾਹਿਬ ਕਹਿੰਦੇ ਰਹੇ। ਪਰ ਤੁਸੀਂ ਦੇਖੋ, ਆ ਜੋ ਕੈਗ ਦੀ ਰਿਪੋਰਟ ਆ, ਇਹਨੇ ਤਾਂ ਸਾਰੇ ਝੂਠ ਨੰਗੇ ਕਰ ਦਿੱਤੇ ਨੇ। ਕੈਗ ਦੀ ਰਿਪੋਰਟ ਨੇ ਇਹ ਦੱਸਤਾ ਕਿ ਪੰਜਾਬ ਸਰਕਾਰ ਆਮਦਨ ਦੇ ਵਸੀਲੇ ਪੈਦਾ ਨਹੀਂ ਕਰ ਸਕੀ, ਜਿਹੜੇ ਕਿ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਹੋਰਾਂ ਨੇ ਜਾਦੂਈ ਫਾਰਮੂਲੇ ਦੇ ਦਾਅਵੇ ਕੀਤੇ ਸੀ ਕਿ ਜੇ ਅਸੀਂ ਆ ਗਏ ਤਾਂ ਅਸੀਂ ਇੱਥੋਂ ਇੰਨਾ ਪੈਸਾ ਇਕੱਠਾ ਕਰ ਲੈਣਾ, ਇੱਥੋਂ ਇੰਨਾ, ਇੱਥੋਂ ਇੰਨਾ, ਇੱਥੋਂ ਆਹ ਭ੍ਰਿਸ਼ਟਾਚਾਰ ਰੋਕ ਦੇਣਾ, ਇੱਥੋਂ ਆਹ ਭ੍ਰਿਸ਼ਟਾਚਾਰ ਰੋਕ ਦੇਣਾ, ਤੇ ਇੰਨੇ ਹਜ਼ਾਰਾਂ ਕਰੋੜ ਤਾਂ ਭ੍ਰਿਸ਼ਟਾਚਾਰ ਰੋਕਣ ਨਾਲ ਇਕੱਠੇ ਹੋ ਜਾਣੇ ਨੇ। ਪਰ ਕੀ ਭ੍ਰਿਸ਼ਟਾਚਾਰ ਰੋਕਿਆ ਹੀ ਨਹੀਂ ਗਿਆ ਕਿ ਰੋਕ ਕੇ ਤੇ ਉਹ ਪੈਸਾ ਕਿਤੇ ਹੋਰ ਸਾਂਭ ਲਿਆ? ਕਿੱਧਰ ਗਿਆ ਉਹ ਪੈਸਾ? ਤੇ ਪੰਜਾਬ ਜਾਣਨਾ ਚਾਹੁੰਦਾ ਤੇ ਪੰਜਾਬ ਪੁੱਛਣਾ ਚਾਹੁੰਦਾ। ਹੁਣ ਅਗਲੀ ਵੱਡੀ ਖਬਰ ਜਿਹੜੀ ਹੈ, ਉਹ ਕੇਜਰੀਵਾਲ ਸਾਹਿਬ ਦੇ ਇੱਕ ਐਸੇ ਹੁਕਮ ਨਾਲ ਜੁੜੀ ਹੈ ਜਿਹਨੇ ਪੰਜਾਬ ਸਰਕਾਰ ਦੇ ਸਾਰੇ ਮੰਤਰੀਆਂ, ਐਮਪੀਆਂ ਤੇ ਐਮਐਲਏਆਂ ਨੂੰ ਭਾਜੜ ਪਾਈ ਹੈ, ਕਸੂਤੇ ਫਸੇ ਨੇ। ਕਿਵੇਂ? ਪੰਜਾਬ 'ਚ ਹੜ੍ਹ ਆਏ, ਹੜ੍ਹਾਂ ਦੇ ਨਾਲ ਪੰਜਾਬ ਡੁੱਬਿਆ, ਬਹੁਤ ਦਰਦਨਾਕ ਸਥਿਤੀ ਬਣੀ। ਤਾਂ ਫਰਜ਼ ਤਾਂ ਬਣਦਾ ਸੀ ਪੰਜਾਬ ਸਰਕਾਰ ਦਾ ਕਿ ਉਹ ਜਿਹੜਾ ਉਹ ਕਹਿੰਦੇ ਰਹੇ ਅੱਜ ਤੱਕ ਕਿ ਖਜ਼ਾਨਾ ਬਹੁਤ ਭਰਿਆ, ਉਹਦੇ ਚੋਂ ਤੁਰੰਤ ਲੋਕਾਂ ਦੀ ਮਦਦ ਕਰਦੀ, ਕੇਂਦਰ ਸਰਕਾਰ ਲੋਕਾਂ ਦੀ ਮਦਦ ਕਰਦੀ। ਤੇ ਹੁਣ ਜਦੋਂ ਉਹ ਕੀਤਾ ਨਹੀਂ, ਤਾਂ ਕੇਜਰੀਵਾਲ ਸਾਹਿਬ ਵੱਲੋਂ ਇਹ ਦੱਸਿਆ ਜਾ ਰਿਹਾ, ਮੀਡੀਆ 'ਚ ਆ ਗਿਆ ਕਿ ਹੁਕਮ ਜਾਰੀ ਕੀਤੇ ਗਏ ਨੇ ਐਮਐਲਏਆਂ ਨੂੰ, ਮੰਤਰੀਆਂ ਨੂੰ ਤੇ ਐਮਪੀਆਂ ਨੂੰ ਕਿ ਤੁਸੀਂ ਲੋਕਾਂ ਤੋਂ ਫੰਡ ਇਕੱਠਾ ਕਰਨਾ ਹੈ। ਤਾਂ ਪੰਜਾਬ ਸਰਕਾਰ ਨੇ ਫੰਡ ਇਕੱਠਾ ਕਰਨ ਦੀ ਇੱਕ ਨਵੀਂ ਸਕੀਮ ਬਣਾਈ ਹੈ ਔਰ ਤੁਸੀਂ ਦੇਖੋ, ਚੜ੍ਹਦੀ ਕਲਾ ਨਾਂ ਦੇ ਉੱਪਰ ਇੱਕ ਫੰਡ ਬਣਾਇਆ ਗਿਆ ਤੇ ਰੰਗਲਾ ਪੰਜਾਬ ਨਾਂ ਦੀ ਇੱਕ ਸੁਸਾਇਟੀ ਬਣਾ ਕੇ ਕਹਿੰਦੇ ਵੀ ਅਸੀਂ ਵੱਡਾ ਫੰਡ ਇਕੱਠਾ ਕਰਕੇ ਹੜ੍ਹ ਪੀੜਤਾਂ ਦੀ ਮਦਦ ਕਰਾਂਗੇ। ਵਾਹ ਬਈ ਵਾਹ! ਜਿਹੜਾ ਕੰਮ ਸਰਕਾਰ ਨੇ ਕਰਨਾ ਸੀ, ਉਹ ਵੀ ਲੋਕਾਂ ਤੋਂ ਕਹਿ ਰਿਹਾ ਤੁਸੀਂ ਕਰੋ। ਲੋਕ ਤਾਂ ਅੱਗੇ ਆਪੇ ਬਹੁਤ ਕਰ ਰਹੇ ਨੇ। ਲੋਕ ਤਾਂ ਬਹੁਤ ਰਾਸ਼ਨ ਲੋਕਾਂ ਨੇ ਹੜ੍ਹ ਪੀੜਤਾਂ ਲਈ ਪਹੁੰਚਾਇਆ, ਹੋਰ ਸਹੂਲਤਾਂ ਪਹੁੰਚਾਈਆਂ। ਹੁਣ ਵਾਰੀ ਤਾਂ ਸ਼ੁਰੂ ਤੋਂ ਸਰਕਾਰ ਦੀ ਸੀ, ਕੰਮ ਤਾਂ ਅਸਲ 'ਚ ਇਹ ਸਰਕਾਰਾਂ ਦਾ, ਸਰਕਾਰਾਂ ਇੰਨਾ ਟੈਕਸ ਲੋਕਾਂ ਤੋਂ ਇਕੱਠਾ ਕਰਦੀਆਂ ਨੇ, ਪਰ ਫਿਰ ਸਰਕਾਰ ਲੋਕਾਂ ਵੱਲ ਆਈ ਹੈ ਤੇ ਹੁਣ ਕਹਿੰਦੇ ਕਿ ਹਰ ਇੱਕ ਐਮਐਲਏ ਨੂੰ ਕਿਹਾ ਗਿਆ ਵੀ ਤੂੰ ਅੱਠ ਕਰੋੜ ਇਕੱਠਾ ਕਰਨਾ, ਹਰ ਇੱਕ ਐਮਪੀ ਨੂੰ ਤੇ ਮੰਤਰੀ ਨੂੰ ਕਿਹਾ ਗਿਆ ਵੀ ਤੂੰ ਵੀਹ ਕਰੋੜ ਰੁਪਈਆ ਲੋਕਾਂ ਤੋਂ ਇਕੱਠਾ ਕਰਨਾ। ਤਾਂ ਇਸ ਤਰ੍ਹਾਂ ਤਾਂ ਫਿਰ ਸੈਂਕੜੇ ਕਰੋੜ ਹੋਰ ਇਕੱਠਾ ਕੀਤਾ ਜਾਏਗਾ। ਤੇ ਇਹ ਵੀ ਕੀ ਗਰੰਟੀ ਹੈ, ਲੋਕ ਸਵਾਲ ਕਰ ਰਹੇ ਨੇ, ਵੀ ਉਹ ਹੜ੍ਹ ਪੀੜਤਾਂ ਤੇ ਲੱਗੇਗਾ? ਇਹ ਵੀ ਹੋ ਸਕਦਾ ਵੀ ਉਹ ਹੜ੍ਹ ਪੀੜਤਾਂ ਤੇ ਨਾ ਲੱਗੇ, ਉਹ ਪੈਸਾ ਜਿਹੜੇ ਐਮਐਲਏ ਨੇ ਜਾਂ ਜਿਹੜੇ ਐਮਪੀ ਨੇ ਉਹ ਆਪਣੇ ਵਿੱਚੋਂ ਆਪਣੇ ਹਿਸਾਬ ਨਾਲ ਆਪ ਕੁਛ ਕਰ ਜਾਣ। ਹੁਣ ਇਹ ਵੱਡੇ ਸਵਾਲ ਜਿਹੜੇ ਉੱਠੇ ਨੇ ਔਰ ਭਗਵੰਤ ਮਾਨ ਸਰਕਾਰ ਇੱਥੇ ਫਸਦੀ ਨਜ਼ਰ ਆ ਰਹੀ ਆ ਔਰ ਕੇਜਰੀਵਾਲ ਨੇ ਕਸੂਤੇ ਫਸਾ ਦਿੱਤੇ ਨੇ ਮੰਤਰੀ, ਐਮਐਲਏ ਤੇ ਐਮਪੀ, ਕਿਉਂਕਿ ਇੰਨੇ ਕੋਈ ਬਹੁਤ ਵੱਡੇ ਕੰਮ ਮੰਤਰੀਆਂ ਨੇ ਜਾਂ ਐਮਪੀਆਂ ਨੇ ਜਾਂ ਐਮਐਲਏ ਨੇ ਲੋਕਾਂ ਦੇ ਕੀਤੇ ਨਹੀਂਗੇ ਕਿ ਉਹ ਕਰੋੜਾਂ ਰੁਪਈਆ ਹੁਣ ਇਹਨਾਂ ਦਿਨਾਂ 'ਚ ਲੋਕ ਉਹਨਾਂ ਨੂੰ ਫੜਾ ਦੇਣਗੇ ਵੀ ਆਹ ਲਓ ਚੱਕੋ। ਸੋ ਜਾਂ ਫਿਰ ਉਹ ਦੇਣਗੇ ਜਿਨ੍ਹਾਂ ਨੇ ਕੋਈ ਆਪਦੇ ਕੰਮ ਕਢਾਉਣੇ ਹੋਏ ਕੋਈ ਉਹੋ ਜਿਹੇ। ਭਾਵੇਂ ਪੰਜਾਬ ਦੇ ਲੋਕ ਬਹੁਤ ਦਾਨੀ ਨੇ, ਬਹੁਤ ਖੁੱਲੇ ਮਨ ਦੇ ਨੇ, ਪਰ ਉਹ ਸਿੱਧੀ ਮਦਦ ਆਪ ਕਰ ਰਹੇ ਨੇ। ਹੁਣ ਇਸ ਮਾਮਲੇ ਦੇ ਉੱਪਰ ਪੰਜਾਬ ਸਰਕਾਰ ਇਹ ਕਿੱਧਰ ਨੂੰ ਜਾ ਰਹੀ ਹੈ, ਆਮ ਆਦਮੀ ਪਾਰਟੀ ਕਿੱਧਰ ਨੂੰ ਤੁਰੀ ਹੈ, ਇਹਦੇ ਬਾਰੇ ਤੁਸੀਂ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।